ਕ੍ਰਿਸਚਨ ਭਾਈਚਾਰੇ ਨੇ ਬਣਾਈ ਨੈਸ਼ਨਲ ਲੋਕ ਸੇਵਾ ਪਾਰਟੀ। ਸੁਰਜੀਤ ਸਿੰਘ ਥਾਪਰ ਬਣੇ ਸਰਬਸੰਮਤੀ ਨਾਲ ਪ੍ਰਧਾਨ। ਹਜ਼ਾਰਾਂ ਕਾਰਜਕਰਤਾਵਾਂ ਦਾ ਕਰ ਦਿੱਤਾ ਵੱਡਾ ਇਕੱਠ।
ਮੇਰਾ ਨਾਮ ਸੁਰਜੀਤ ਸਿੰਘ ਥਾਪਰ ਆ ਜੀ, ਔਰ ਜਿਹੜੀ ਰਾਜਨੀਤਿਕ ਪਾਰਟੀ ਬਣਾਈ ਗਈ ਆ, ਨੈਸ਼ਨਲ ਲੋਕ ਸੇਵਾ ਪਾਰਟੀ ਬਣਾਈ ਗਈ ਆ, ਔਰ ਮੈਂ ਪਾਰਟੀ ਦੇ ਸਾਰੇ ਵਰਕਰਾਂ ਨੂੰ ਇਹ ਭਰੋਸਾ ਦਿਵਾਉਂਦਾ ਹਾਂ ਕਿ ਇਹ ਪਾਰਟੀ ਜਿਹੜੀ ਆ ਹਰ ਵਰਗ ਦੀ ਲੜਾਈ ਲੜੇਗੀ।
ਸਰ, ਇਹ ਪਾਰਟੀ ਬਣਾਉਣ ਦਾ ਲੋੜ ਕੀ ਪੈ ਗਈ? ਕਿਉਂਕਿ ਲੋਕ ਸਭਾ ਚੋਣਾਂ ਹੁਣ ਬਿਲਕੁਲ ਨੇੜੇ ਆ ਚੁੱਕੀਆਂ ਤੇ ਕਿਸੇ ਵੀ ਵਕਤ ਚੋਣ ਜਾਬਤਾ ਲੱਗ ਸਕਦਾ ਹੈ। ਇੰਨੀ ਇੰਨੀ ਜਲਦੀ ਕਿਉਂ? ਕਿਉਂਕਿ ਅ, ਇੱਕ ਅੱਜ ਚੋਣ ਜਾਬਤਾ ਲੱਗ ਸਕਦਾ ਹੈ।
ਪਾਰਟੀ ਆ, ਇਹਦਾ ਬਿਗਲ ਵੱਜ ਚੁੱਕਾ ਆ, ਔਰ ਜਲਦੀ ਤੁਸੀਂ ਇਹ ਦੇਖੋਗੇ ਇਹ ਜਿਹੜੀ ਪਾਰਟੀ ਆ ਔਰ ਜਲਦੀ ਸੱਤਾ ਦੇ ਵਿੱਚ ਆਏਗੀ, ਔਰ ਲੋਕ ਸਭਾ, ਵਿਧਾਨ ਸਭਾ, ਰਾਜ ਸਭਾ ਦੇ ਵਿੱਚ ਵੀ ਇਹ ਇਸ ਪਾਰਟੀ ਜਿਹੜੀ ਆਪਣੇ ਨੁਮਾਇੰਦੇ ਭੇਜੇਗੀ।
ਕੀ ਕ੍ਰਿਸਚਨ ਭਾਈਚਾਰਾ ਸਾਰਾ ਇਕਜੁੱਟ ਹੈ? ਕਿਉਂਕਿ ਕ੍ਰਿਸਚਨ ਭਾਈਚਾਰਾ ਵੀ ਦੋ ਜਗ੍ਹਾ ਵੰਡਿਆ ਹੋਇਆ ਨਜ਼ਰ ਆ ਰਿਹਾ ਹੈ। ਅ, ਕਿੰਨਾ ਕੁ ਫਾਇਦਾ ਹੋਵੇਗਾ ਜਾਂ ਉਹਨਾਂ ਨੂੰ ਇਕੱਠਾ ਕਰਨ ਦੀ ਲੋੜ ਪਏਗੀ?
ਦੇਖੋ, ਤੁਹਾਨੂੰ ਪਤਾ ਹੀ ਜਿਹੜੇ ਹੱਕ ਕਈ ਵੇਲੇ ਮੰਗਿਆ ਨਹੀਂ ਮਿਲਦੇ, ਉਹ ਕਈ ਵੇਲੇ ਖੋਹਣੇ ਵੀ ਪੈਂਦੇ ਆ। ਅੱਜ ਸਾਨੂੰ ਮੈਦਾਨ ਦੇ ਵਿੱਚ ਖੁਦ ਉਤਰਨਾ ਪੈ ਰਿਹਾ ਆ।
ਦੇਸ਼ ਦੇ ਵਿੱਚ ਹੋਰ ਵੀ ਕਾਫੀ ਧਾਰਮਿਕ ਰਾਜਨੀਤਿਕ ਪਾਰਟੀਆਂ ਹੈ, ਅ, ਉਹਨਾਂ ਦੇ ਵਰਕਰ, ਜਿਹਦੇ 'ਚ ਹਿੰਦੂ ਧਰਮ ਵੀ ਹੈ, ਸਿੱਖ ਧਰਮ ਵੀ ਹੈ, ਉਹਨਾਂ ਦੇ ਵਰਕਰ ਤੁਸੀਂ ਕਿਸ ਕਿਸ ਤਰ੍ਹਾਂ ਨਾਲ ਜੋੜੋਗੇ ਜੀ? ਕੀ ਕੋਈ ਐਮਐਲਏ ਜਾਂ ਕੋਈ ਵਿਧਾਇਕ ਜਾਂ ਕੋਈ ਐਮਪੀ ਵੀ ਤੁਹਾਡੇ ਸੰਪਰਕ 'ਚ ਹੈ ਜਿਹੜਾ ਤੁਹਾਡੇ ਕਹਿੰਦੇ ਚੋਣ ਲੜ ਸਕਦਾ?
ਦੇਖੋ ਜੀ, ਇਹ ਜਲਦੀ ਤੁਹਾਡੇ ਸਾਹਮਣੇ ਆ ਜਾਵਾਂਗੇ ਔਰ ਬਹੁਤ ਸਾਰੀਆਂ ਤੁਹਾਨੂੰ ਦੱਸਿਆ ਛੇ ਮਹੀਨੇ ਤੋਂ ਕੰਮ ਕਰਦੇ ਆ ਰਹੇ ਆ, ਔਰ ਵੱਖ-ਵੱਖ ਸੂਬਿਆਂ ਦੇ ਵਿੱਚੋਂ ਤੁਹਾਨੂੰ ਜਿਹੜੇ ਮੌਜੂਦਾ ਜਿਹੜੇ ਐਮਐਲਏ, ਐਮਪੀ ਆ, ਉਹ ਵੀ ਸ਼ਾਇਦ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ।
ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਕੀ ਹੋਵੇਗਾ? ਵਿਧਾਨ ਸਭਾ 'ਚ ਮੁੱਦਾ ਉੱਠਿਆ ਸੀ ਕਿ ਅਫੀਮ ਦੀ ਖੇਤੀ ਖੋਲ੍ਹੀ ਜਾਵੇ, ਕੀ ਸਮਰਥਨ ਕਰਦੇ ਹੋ? ਠੀਕ ਹੈ ਜਾਂ ਗਲਤ ਹੈ?
ਦੂਸਰੀਆਂ ਪਾਰਟੀਆਂ 'ਚ ਕ੍ਰਿਸਚਨ ਭਾਈਚਾਰੇ ਦੇ ਜਿਹੜੇ ਆਗੂ ਕੰਮ ਕਰ ਰਹੇ ਆ, ਜੋ ਮਾਣ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਉਹ ਇਹਨਾਂ ਰਵਾਇਤੀ ਪਾਰਟੀਆਂ ਨੇ ਨਹੀਂ ਦਿੱਤਾ।
ਅੱਜ ਤੱਕ ਸਾਡਾ ਮਸੀਹ ਭਾਈਚਾਰੇ ਦੇ ਇਹਨਾਂ ਪਾਰਟੀਆਂ ਨੇ ਕੋਈ ਐਮਐਲਏ, ਕੋਈ ਵਿਧਾਨ ਪ੍ਰੀਸ਼ਦ ਦਾ ਮੈਂਬਰ, ਨਾ ਕੋਈ ਸਾਡਾ ਲੋਕ ਸਭਾ ਦਾ ਮੈਂਬਰ, ਨਾ ਕੋਈ ਰਾਜ ਸਭਾ ਤੇ ਭੇਜ ਸਕਿਆ।
ਤੇਰਾਂ ਚੋਂ ਕਿੰਨੀਆਂ ਸੀਟਾਂ ਅ, ਜਿੱਤ ਸਕਦੇ ਹੋ ਤੁਸੀਂ, ਕੀ ਲੱਗਦਾ?
ਦੇਖੋ,
ਪੰਜਾਬ ਦੇ ਵਿੱਚ ਕਈ ਮੁੱਦੇ ਸਨ ਅਤੇ ਪੰਜਾਬ ਦੇ ਵਿੱਚ ਕਈ ਰਾਜਨੀਤਿਕ ਪਾਰਟੀਆਂ ਵੀ ਹਨ ਜੋ ਕਿ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਲੋਕਾਂ ਦੇ ਮੁੱਦੇ ਚੁੱਕਦੀ ਹੈ, ਪਰ ਹੁਣ ਕ੍ਰਿਸਚਨ ਭਾਈਚਾਰੇ ਵੱਲੋਂ ਵੀ ਇੱਕ ਆਪਣੀ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਅ, ਸਾਡੇ ਨਾਲ ਨੇ ਅ, ਪਾਸਟਰ ਜੀ। ਸਰ, ਆਪਣਾ ਨਾਮ ਕੀ ਹੈ ਤੇ ਕਿਹੜੀ ਰਾਜਨੀਤਿਕ ਪਾਰਟੀ ਤੁਸੀਂ ਬਣਾਈ ਹੈ?
ਮੇਰਾ ਨਾਮ ਸੁਰਜੀਤ ਸਿੰਘ ਥਾਪਰਿਆ ਜੀ, ਔਰ ਜਿਹੜੀ ਰਾਜਨੀਤਿਕ ਪਾਰਟੀ ਬਣਾਈ ਗਈ ਆ, ਨੈਸ਼ਨਲ ਲੋਕ ਸੇਵਾ ਪਾਰਟੀ ਬਣਾਈ ਗਈ ਆ। ਔਰ ਇਸ ਪਾਰਟੀ ਬਣਾਉਣ ਦਾ ਜਿਹੜਾ ਅੱਜ ਪਾਰਟੀ ਦਾ ਜੋ ਗਠਨ ਕੀਤਾ ਗਿਆ ਆ, ਜਿਹਦੇ ਵਿੱਚ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਵੀ ਮੈਂ ਇਸ ਪਾਰਟੀ ਦਾ ਸੰਚਾਲਕ ਹਾਂ, ਔਰ ਮੈਨੂੰ ਪ੍ਰੈਜ਼ੀਡੈਂਟ ਇਹ ਸਾਰੇ ਭਰਾਵਾਂ ਦੇ ਇਹ ਭਰਾਵਾਂ ਦੇ ਸਹਿਯੋਗ ਦੇ ਨਾਲ ਮੈਨੂੰ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਆ। ਔਰ ਮੈਂ ਪਾਰਟੀ ਦੇ ਸਾਰੇ ਵਰਕਰਾਂ ਨੂੰ ਇਹ ਭਰੋਸਾ ਦਿਵਾਉਂਦਾ ਹਾਂ ਕਿ ਇਹ ਪਾਰਟੀ ਜਿਹੜੀ ਆ ਹਰ ਵਰਗ ਦੀ ਲੜਾਈ ਲੜੇਗੀ।
ਸਰ, ਇਹ ਪਾਰਟੀ ਬਣਾਉਣ ਦਾ ਲੋੜ ਕੀ ਪੈ ਗਈ? ਕਿਉਂਕਿ ਲੋਕ ਸਭਾ ਚੋਣਾਂ ਹੁਣ ਬਿਲਕੁਲ ਨੇੜੇ ਆ ਚੁੱਕੀਆਂ ਤੇ ਕਿਸੇ ਵੀ ਵਕਤ ਚੋਣ ਜਾਬਤਾ ਲੱਗ ਸਕਦਾ ਹੈ। ਇੰਨੀ ਇੰਨੀ ਜਲਦੀ ਕਿਉਂ? ਕਿਉਂਕਿ ਅ, ਇੱਕ ਅੱਜ ਚੋਣ ਜਾਬਤਾ ਲੱਗ ਸਕਦਾ ਹੈ।
ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਅੱਜ ਚੋਣ ਜਾਬਤਾ ਲੱਗ ਸਕਦਾ ਆ, ਲੇਕਿਨ ਅਸੀਂ ਤਾਂ ਲੰਬੇ ਸਮੇਂ ਤੋਂ ਲੜਦੇ ਆ ਰਹੇ ਹਾਂ। ਚਾਹੇ ਕ੍ਰਿਸਚਨ ਭਾਈਚਾਰਾ, ਐਸਸੀ ਭਾਈਚਾਰਾ, ਓਬੀਸੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਆਪਣੀ ਹੋਂਦ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਭਵਿੱਖ ਦੇ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ, ਲੇਕਿਨ ਹਮੇਸ਼ਾ ਹੀ ਅਣਦੇਖਾ ਕੀਤਾ ਗਿਆ, ਜਿਹਦਾ ਕਰਕੇ ਅੱਜ ਮਜਬੂਰਨ ਸਾਨੂੰ ਇਹ ਫੈਸਲੇ ਲੈਣੇ ਪਏ ਆ ਵੀ ਅਸੀਂ ਇਹ ਹੁਣ ਫੈਸਲਾ ਲਿਆ ਆ। ਔਰ ਸਾਡੇ ਸਾਰੇ ਵਰਕਰਾਂ ਨੇ, ਸਾਡੇ ਅਹੁਦੇਦਾਰਾਂ ਨੇ, ਜਿਹੜੇ ਬੁੱਧੀਜੀਵੀ ਸਾਡੇ ਜਿਹੜੇ ਅਹੁਦੇਦਾਰ ਨੇ, ਔਰ ਉਹਨਾਂ ਨੇ ਅੱਜ ਫੈਸਲਾ ਲਿਆ ਵੀ ਅਸੀਂ ਪੂਰੇ ਭਾਰਤ ਦੇ ਅੰਦਰ ਇਹ ਜਿਹੜੀ ਬਿਗਲ ਵਜਾਵਾਂਗੇ। ਜਿਹੜਾ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਆ, ਇਹਦਾ ਬਿਗਲ ਵੱਜ ਚੁੱਕਾ ਆ, ਔਰ ਜਲਦੀ ਤੁਸੀਂ ਇਹ ਦੇਖੋਗੇ ਇਹ ਜਿਹੜੀ ਪਾਰਟੀ ਆ ਔਰ ਜਲਦੀ ਸੱਤਾ ਦੇ ਵਿੱਚ ਆਏਗੀ, ਔਰ ਲੋਕ ਸਭਾ, ਵਿਧਾਨ ਸਭਾ, ਰਾਜ ਸਭਾ ਦੇ ਵਿੱਚ ਵੀ ਇਹ ਇਸ ਪਾਰਟੀ ਜਿਹੜੀ ਆਪਣੇ ਨੁਮਾਇੰਦੇ ਭੇਜੇਗੀ।
ਅ, ਕੀ ਕ੍ਰਿਸਚਨ ਭਾਈਚਾਰਾ ਸਾਰਾ ਇਕਜੁੱਟ ਹੈ? ਕਿਉਂਕਿ ਕ੍ਰਿਸਚਨ ਭਾਈਚਾਰਾ ਵੀ ਦੋ ਜਗ੍ਹਾ ਵੰਡਿਆ ਹੋਇਆ ਨਜ਼ਰ ਆ ਰਿਹਾ ਹੈ। ਅ, ਕਿੰਨਾ ਕੁ ਫਾਇਦਾ ਹੋਵੇਗਾ ਜਾਂ ਉਹਨਾਂ ਨੂੰ ਇਕੱਠਾ ਕਰਨ ਦੀ ਲੋੜ ਪਏਗੀ?
ਦੇਖੋ ਜੀ, ਚਾਹੇ ਕੋਈ ਵੀ ਭਾਈਚਾਰੇ ਦੀ ਗੱਲ ਕਰੀਏ, ਦੇਖਣ ਕ੍ਰਿਸਚਨ ਭਾਈਚਾਰੇ ਨੂੰ ਪਤਾ ਆ ਵੀ ਅਸੀਂ ਹਮੇਸ਼ਾ ਹੀ ਸਾਡੇ ਵਿੱਚ ਜਿਸ ਤਰ੍ਹਾਂ ਸਾਡੇ ਇਹ ਪ੍ਰਧਾਨ ਜੀ ਨੇ ਦੱਸਿਆ ਆ, ਜਸਪਾਲ ਮਸੀਹ ਜੀ ਨੇ, ਉਹ ਬਖੂਬੀ ਜਾਣਦੇ ਆ ਵੀ ਕ੍ਰਿਸਚਨ ਭਾਈਚਾਰੇ ਨੂੰ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਆ, ਉਹਨਾਂ ਸਮੱਸਿਆਵਾਂ ਨਾਲ ਲੜਦੇ ਆ ਰਿਹਾ। ਲੇਕਿਨ ਕ੍ਰਿਸਚਨ ਭਾਈਚਾਰਾ ਇੱਕ ਫਰੰਟ ਤੇ ਹੋਏਗਾ, ਇੱਕ ਮੰਚ ਤੇ ਹੋਏਗਾ। ਅਸੀਂ ਇਹ ਜਿਹੜਾ ਬੀੜਾ ਚੱਕਿਆ ਆ ਕ੍ਰਿਸਚਨ ਭਾਈਚਾਰੇ ਨੂੰ ਜੋੜਨ ਦਾ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜੋੜਨ ਦਾ, ਇਹ ਐਸਸੀ ਭਾਈਚਾਰੇ ਨੂੰ ਜੋੜਨ ਦਾ, ਓਬੀਸੀ ਭਾਈਚਾਰੇ ਨੂੰ ਜੋੜਨ ਦਾ, ਇਹ ਸਾਡਾ ਇਹੀ ਬੀੜਾ ਚੱਕਿਆ ਆ ਵੀ ਇਹ ਭਾਈਚਾਰਾ ਇੱਕ ਮੰਚ ਤੇ ਆਏਗਾ। ਆਪਣੇ ਜਿਹੜੇ ਤੁਹਾਨੂੰ ਪਤਾ ਹੀ ਜਿਹੜੇ ਹੱਕ ਕਈ ਵੇਲੇ ਮੰਗਿਆ ਨਹੀਂ ਮਿਲਦੇ, ਉਹ ਕਈ ਵੇਲੇ ਖੋਹਣੇ ਵੀ ਪੈਂਦੇ ਆ। ਅੱਜ ਸਾਨੂੰ ਮੈਦਾਨ ਦੇ ਵਿੱਚ ਖੁਦ ਉਤਰਨਾ ਪੈ ਰਿਹਾ ਆ। ਅਸੀਂ ਬੜਾ ਸਮੇਂ ਤੋਂ ਰਵਾਇਤੀ ਪਾਰਟੀਆਂ ਨੂੰ ਦੇਖਦੇ ਹਾਂ ਵੀ ਸ਼ਾਇਦ ਇਹ ਪਾਰਟੀਆਂ ਜਿਹੜਾ ਸਾਨੂੰ ਬਣਦਾ ਮਾਨ ਸਤਿਕਾਰ ਦੇਣਗੇ, ਲੇਕਿਨ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਤੁਸੀਂ ਸਭ ਜਾਣਦੇ ਹੋ, ਹਮੇਸ਼ਾ ਹੀ ਸਾਡੇ ਨਾਲ ਵਤੀਰਾ ਕੀਤਾ ਗਿਆ ਆ। ਔਰ ਅੱਜ ਜਿਹੜੀ ਨੈਸ਼ਨਲ ਲੋਕ ਸੇਵਾ ਪਾਰਟੀ ਆ, ਉਹ ਆਗਾਜ਼ ਹੋ ਚੁੱਕਾ ਆ, ਬਿਗਲ ਵੱਜ ਚੁੱਕਾ ਆ ਔਰ ਜਲਦੀ ਤੁਸੀਂ ਦੇਖੋਗੇ ਨੈਸ਼ਨਲ ਜਿਹੜੀ ਲੋਕ ਸੇਵਾ ਪਾਰਟੀ ਆ ਔਰ ਆਪਣੇ ਝੰਡੇ ਗੱਡ ਕੇ ਅੜੇਗੀ ਔਰ ਸਾਡਾ ਜਿਹੜਾ ਝੰਡਾ ਆ ਉਹ ਸਾਰਿਆਂ ਨੂੰ ਦਿਖਾਈ ਦੇਗਾ। ਹਮੇਸ਼ਾ ਹੀ ਜੇ ਗੱਲ ਕਰੀਏ ਕ੍ਰਿਸਚਨ ਭਾਈਚਾਰੇ ਦੀ, ਜੇ ਕ੍ਰਿਸਚਨ ਭਾਈਚਾਰੇ ਨੇ ਐਜੂਕੇਸ਼ਨ ਦੇ ਵਿੱਚ ਕਿੰਨੀ ਸੇਵਾ ਕੀਤੀ ਇਸ ਦੇਸ਼ ਦੇ ਅੰਦਰ, ਜੇ ਅਸੀਂ ਹੈਲਥ ਦੇ ਗੱਲ ਦੇ ਵਿੱਚ ਕਰੀਏ, ਮੈਡੀਕਲ ਸਾਇੰਸ ਦੇ ਆਧਾਰ ਤੇ ਗੱਲ ਕਰੀਏ, ਹਮੇਸ਼ਾ ਹੀ ਸੇਵਾ ਕੀਤੀ। ਇਸੇ ਕਰਕੇ ਅਸੀਂ ਜਿਹੜਾ ਇਹ ਆਪਣੀ ਪਾਰਟੀ ਦਾ ਜਿਹੜਾ ਨਾਮ ਆ ਲੋਕ ਸੇਵਾ ਪਾਰਟੀ ਰੱਖਿਆ, ਵੀ ਸਾਡੀ ਮਨੁੱਖਤਾ ਦੀ ਸੇਵਾ ਕਰਨੀ ਆ ਔਰ ਨੈਸ਼ਨਲ ਲੈਵਲ ਤੇ ਸੇਵਾ ਕਰਨੀ ਆ। ਅਸੀਂ ਅਸੀਂ ਖੇਤਰੀ ਪਾਰਟੀ ਦਾ ਨਹੀਂ, ਸਾਨੂੰ ਬਹੁਤ ਸਾਰੇ ਭਰਾ ਕਹਿੰਦੇ ਸੀ ਵੀ ਚਲੋ ਆਪਾਂ ਖੇਤਰੀ, ਲੇਕਿਨ ਸਾਡੇ ਮਨ ਦੇ ਵਿੱਚ ਜਿਹੜਾ ਬੋਝ ਸੀ ਵੀ ਕ੍ਰਿਸਚਨ ਭਾਈਚਾਰੇ ਨਾਲ ਤਾਂ ਪੂਰੇ ਭਾਰਤ ਦੇ ਅੰਦਰ ਬੜਾ ਹੀ ਵਿਤਕਰਾ ਹੁੰਦਾ ਆ, ਮਜ਼੍ਹਬੀ ਸਿੱਖ ਭਾਈਚਾਰੇ ਨਾਲ ਤੇ ਐਸਸੀ ਜਾਂ ਓਬੀਸੀ ਭਾਈਚਾਰੇ ਨਾਲ, ਐਸਟੀ ਸਮਾਜ ਦੇ ਨਾਲ ਬੜਾ ਵਿਤਕਰਾ ਹੁੰਦਾ, ਜਿਹਦਾ ਕਰਕੇ ਅਸੀਂ ਇਹ ਜਿਹੜਾ ਬੀੜਾ ਚੱਕਿਆ ਆ ਔਰ ਜਿਹੜਾ ਬੀੜਾ ਚੱਕਿਆ ਆ ਅਸੀਂ ਵਿਸ਼ਵਾਸ ਕਰਦੇ ਹਾਂ ਜਿਹੜਾ ਅਕਾਲ ਪੁਰਖ ਪਰਮਾਤਮਾ ਪਰਮੇਸ਼ਵਰ ਸਾਡੀ ਪ੍ਰਾਰਥਨਾ ਨੂੰ ਉਹਨਾਂ ਨੇ ਸੁਣਿਆ ਆ। ਅੱਜ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੇ ਹਿਸਾਬ ਦੇ ਨਾਲ ਵਰਕਰ ਆਏ ਨੇ, ਵੱਖ-ਵੱਖ ਸੂਬਿਆਂ ਦੇ ਵਿੱਚੋਂ ਆਏ ਨੇ, ਕਿਉਂਕਿ ਇਹ ਸਾਡਾ ਕਾਫੀ ਛੇ ਮਹੀਨੇ ਤੋਂ ਅਸੀਂ ਇਹ ਜਿਹੜੀ ਪਲੈਨਿੰਗ ਕਰ ਰਹੇ ਸੀ। ਅੱਜ ਪ੍ਰਮਾਤਮਾ ਦੇ ਦੇ ਤੁਸੀਂ ਦੇਖ ਸਕਦੇ ਹੋ ਪ੍ਰਮਾਤਮਾ ਨੇ ਅੱਜ ਸਾਡੇ ਉਹ ਭਾਗ ਲਾਏ ਆ, ਅੱਜ ਸਾਰੇ ਵਰਕਰ ਇਕੱਠੇ ਹੋਏ। ਜਿਹੜੇ ਸਾਡੇ ਭਰਾ ਅਜੇ ਵੀ ਸਾਡੇ ਤੋਂ ਦੂਰ ਆ, ਉਹਨਾਂ ਨੂੰ ਜਲਦੀ ਅਸੀਂ ਪਾਰਟੀ ਦੇ ਵਿੱਚ ਸ਼ਾਮਲ ਵੀ ਕਰਾਂਗੇ ਔਰ ਇਹ ਪਾਰਟੀ ਨੂੰ ਮਜ਼ਬੂਤ ਕਰਕੇ ਔਰ ਅਸੀਂ ਆਪਣੇ ਆਪਣੇ ਲੋਕਾਂ ਨੂੰ ਲੋਕ ਸਭਾ, ਵਿਧਾਨ ਸਭਾ, ਰਾਜ ਸਭਾ ਦੇ ਵਿੱਚ ਭੇਜਾਂਗੇ।
ਦੇਸ਼ ਦੇ ਵਿੱਚ ਹੋਰ ਵੀ ਕਾਫੀ ਧਾਰਮਿਕ ਰਾਜਨੀਤਿਕ ਪਾਰਟੀਆਂ ਹੈ, ਉਹਨਾਂ ਦੇ ਵਰਕਰ, ਜਿਹਦੇ 'ਚ ਹਿੰਦੂ ਧਰਮ ਵੀ ਹੈ, ਸਿੱਖ ਧਰਮ ਵੀ ਹੈ, ਉਹਨਾਂ ਦੇ ਵਰਕਰ ਤੁਸੀਂ ਕਿਸ ਕਿਸ ਤਰ੍ਹਾਂ ਨਾਲ ਜੋੜੋਗੇ ਜੀ?
ਦੇਖੋ ਜੀ, ਜਿਹੜੀ ਸਾਡੀ ਪਾਰਟੀ ਦੇ ਜਿਹੜੇ ਏਜੰਡੇ ਨੇ, ਸਾਡੇ ਪਾਰਟੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਲੋਕ ਸੇਵਾ ਕਰਨ ਲਈ ਆ ਰਹੇ ਹਾਂ, ਨਾ ਕਿ ਅਸੀਂ ਅਹੁਦੇ ਦੀ ਅਹੁਦੇ ਦੀ ਅਹੁਦੇ ਜਾਂ ਐਮ ਐਲ ਏ ਐਮ ਪੀ ਬਣਨ ਦੇ ਲਈ। ਅਸੀਂ ਮਨੁੱਖਤਾ ਦੀ ਸੇਵਾ ਦੇ ਲਈ, ਦੇਸ਼ ਦੀ ਸੇਵਾ ਲਈ ਆ ਰਹੇ ਹਾਂ। ਵੀ ਜਿਸ ਤਰ੍ਹਾਂ ਕ੍ਰਿਸਚਨ ਭਾਈਚਾਰਾ ਦੇਸ਼ ਦੀ ਸੇਵਾ ਕਰਦਾ ਆ ਰਿਹਾ ਲੰਬੇ ਸਮੇਂ ਤੋਂ, ਚਾਹੇ ਉਹ ਕ੍ਰਿਸਚਨ ਭਾਈਚਾਰੇ ਨੇ ਕਦੀ ਰਾਜਨੀਤਿਕ ਵੱਲ ਕਦਮ ਨਹੀਂ ਵਧਾਏ, ਚਾਹੇ ਐਸਸੀ ਜਾਂ ਓਬੀਸੀ ਭਾਈਚਾਰਾ ਤੁਸੀਂ ਦੇਖਦੇ ਹੀ ਆ, ਉਹ ਹਮੇਸ਼ਾ ਹੀ ਤੁਰ ਪੈਂਦੇ, ਜਿੱਦਾਂ ਵੀ ਕੋਈ ਮਗਰ ਲਾ ਕੇ ਤੁਰਦਾ ਅਸੀਂ ਤੁਰ ਪੈਂਦੇ ਆ। ਲੇਕਿਨ ਸਾਨੂੰ ਇਹ ਪਤਾ ਲੱਗਾ ਜੇ ਅਸੀਂ ਦੇਸ਼ ਦੀ ਸੇਵਾ ਕਰਦੇ ਆ ਤੇ ਦੇਸ਼ ਦੀ ਸੇਵਾ ਸ਼ਾਇਦ ਸਾਨੂੰ ਆਪ ਹੀ ਅੱਗੇ ਆ ਕੇ ਕਰਨੀ ਪਏਗੀ। ਔਰ ਜਿਹੜਾ ਦੇਖੋ ਅੱਜ ਹਰ ਵਰਗ ਨੂੰ ਪਤਾ ਲੱਗ ਗਿਆ ਆ ਵੀ ਸਾਡੇ ਨਾਲ ਕੀ ਕੀਤਾ। ਅੱਜ ਦੇਖੋ ਭੱਜ ਦੌੜ, ਉਹ ਪਾਰਟੀ ਦੇ ਵਰਕਰ ਉੱਧਰ ਭੱਜ ਜਾਂਦੇ, ਕੋਈ ਇੱਧਰ ਭੱਜ ਜਾਂਦੇ, ਕਦੀ ਆਉਣ ਨੂੰ ਭੱਜ ਜਾਂਦੇ ਆ। ਇੱਥੋਂ ਸਾਫ਼ ਹੁੰਦਾ ਕੁਰਸੀ ਦੀ ਦੌੜ ਆ। ਦੇਖੋ ਪਾਰਟੀ ਨੇ, ਅਸੀਂ ਪਾਰਟੀ ਦੇ ਵਿੱਚ ਜਿਹੜੇ ਖਾਸ ਤੌਰ ਤੇ ਗੱਲ ਰੱਖੀ ਵੀ ਜਿਹਨੇ ਸੇਵਾ ਕਰਨੀ ਆ, ਲੋਕ ਸੇਵਾ ਕਰਨੀ ਆ, ਉਹੀ ਇਸ ਪਾਰਟੀ 'ਚ ਸ਼ਾਮਲ ਹੋਵੇ। ਜਿਹੜਾ ਐਮਐਲਏ ਐਮਪੀ ਬਣਨ ਦਾ ਇੱਛਾ ਰੱਖਦਾ ਆ, ਲੇਕਿਨ ਐਮਐਲਏ ਐਮਪੀ ਬਣੇ ਪਰ ਮਾਨਵਤਾ ਦੀ ਸੇਵਾ ਕਰੇ, ਲੋਕਾਂ ਦੀ ਸੇਵਾ ਕਰੇ। ਜਿਹੜੇ ਭਾਰਤ ਦੇ ਵਿੱਚ ਅਸੀਂ ਇਹੀ ਜਿਹੜਾ ਇਹ ਜਿਹੜਾ ਬੀੜਾ ਚੱਕਿਆ ਆ ਵੀ ਜਿਹੜੀ ਲੋਕ ਸੇਵਾ ਪਾਰਟੀ ਆ, ਜਿਹੜੀ ਨੈਸ਼ਨਲ ਲੋਕ ਲੋਕ ਸੇਵਾ ਪਾਰਟੀ ਆ, ਉਹ ਮਨੁੱਖਤਾ ਦੀ ਸੇਵਾ ਕਰੇਗੀ, ਨਾ ਕਿ ਅਸੀਂ ਅਹੁਦਿਆਂ ਦੇ ਮਗਰ ਨਹੀਂ ਭੱਜ ਰਹੇ। ਲੇਕਿਨ ਅਸੀਂ ਇੱਦਾਂ ਆ ਵੀ ਜਿਹੜੇ ਸਾਡੇ ਵਰਕਰ ਨੇ ਉਹ ਬੁੱਧੀਜੀਵੀ ਲੋਕ ਨੇ, ਸਮਾਜ ਦਾ ਦਰਦ ਰੱਖਦੇ ਆ ਔਰ ਸਮਾਜ ਦਾ ਦਰਦ ਵਾਲੇ ਦਰਦ ਰੱਖਣ ਵਾਲੇ ਲੋਕ ਹੀ ਇਸ ਪਾਰਟੀ 'ਚ ਸ਼ਾਮਲ ਆ।
ਅ, ਕੀ ਕੋਈ ਐਮਐਲਏ ਜਾਂ ਕੋਈ ਵਿਧਾਇਕ ਜਾਂ ਕੋਈ ਐਮਪੀ ਵੀ ਤੁਹਾਡੇ ਸੰਪਰਕ 'ਚ ਹੈ ਜਿਹੜਾ ਤੁਹਾਡੇ ਕਹਿੰਦੇ ਚੋਣ ਲੜ ਸਕਦਾ ਹੈ?
ਦੇਖੋ ਜੀ, ਇਹ ਜਲਦੀ ਤੁਹਾਡੇ ਸਾਹਮਣੇ ਆ ਜਾਵਾਂਗੇ ਔਰ ਬਹੁਤ ਸਾਰੀਆਂ ਤੁਹਾਨੂੰ ਦੱਸਿਆ ਛੇ ਮਹੀਨੇ ਤੋਂ ਕੰਮ ਕਰਦੇ ਆ ਰਹੇ ਆ ਔਰ ਵੱਖ-ਵੱਖ ਸੂਬਿਆਂ ਦੇ ਵਿੱਚੋਂ ਤੁਹਾਨੂੰ ਜਿਹੜੇ ਮੌਜੂਦਾ ਜਿਹੜੇ ਐਮਐਲਏ ਐਮਪੀ ਆ ਉਹ ਵੀ ਸ਼ਾਇਦ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਪਾਰਟੀਆਂ ਜਿਹੜੀਆਂ ਐਮਐਲਏ ਐਮਪੀ ਬਣਾ ਦਿੰਦੇ ਲੇਕਿਨ ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਪਾ ਦਿੰਦੇ ਆ, ਉਹ ਜਿਹੜੀਆਂ ਬੇੜੀਆਂ ਉਹ ਤੋੜਨ ਨੂੰ ਤਿਆਰ ਆ। ਵਾਕਈ ਉਹਨਾਂ ਨੂੰ ਅਸੀਂ ਇਸ ਗੱਲ ਤੋਂ ਉਹਨਾਂ ਨੂੰ ਇਸ ਗੱਲ ਦੇ ਨਾਲ ਸਾਡਾ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਹੋਇਆ ਵੀ ਆਪਾਂ ਇਹ ਬੇੜੀਆਂ ਤੋੜਨੀਆਂ ਆ, ਮਨੁੱਖਤਾ ਦੀ ਸੇਵਾ ਕਰਨੀ ਆ, ਦੇਸ਼ ਦੀ ਸੇਵਾ ਕਰਨੀ ਆ ਔਰ ਦੇਸ਼ ਦੇ ਹਿੱਤ ਦੇ ਲਈ ਖੜਨਾ ਆ।
ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਕੀ ਹੋਵੇਗਾ?
ਪੰਜਾਬ ਦੇ ਤੁਸੀਂ ਜਾਣਦੇ ਹੋ ਨਸ਼ਾ ਕਿੰਨਾ ਵਧਿਆ ਹੋਇਆ ਪੰਜਾਬ ਦੇ ਅੰਦਰ, ਬੇਰੁਜ਼ਗਾਰੀ ਕਿੰਨੀ ਆ, ਇੱਥੇ ਕਿਸਾਨਾਂ ਦੇ ਕਿੰਨੇ ਮਸਲੇ ਆ, ਮਜ਼ਦੂਰਾਂ ਦੇ ਕਿੰਨੇ ਮਸਲੇ ਆ, ਲੋਕ ਘਰਾਂ ਚੋਂ ਬੇਘਰ ਆ, ਇੱਥੇ ਜਿਹੜਾ ਨੌਜਵਾਨ ਅੱਜ ਵਿਦੇਸ਼ਾਂ ਵੱਲ ਭੱਜ ਰਿਹਾ ਆ, ਪੰਜਾਬ ਖਾਲੀ ਹੁੰਦਾ ਜਾ ਰਿਹਾ ਆ, ਪੰਜਾਬ ਦਾ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਆ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਪੰਜਾਬ ਦੇ ਬਹੁਤ ਸਾਰੇ ਮਸਲੇ ਨੇ, ਪੰਜਾਬ ਦੇ ਜਿਹੜੇ ਮਸਲੇ ਉਹ ਤੁਹਾਡੇ ਸਾਹਮਣੇ ਜਲਦੀ ਸਾਡਾ ਮੈਨੀਫੈਸਟੋ ਆ ਜਾਏਗਾ ਔਰ ਤੁਹਾਡੇ ਸਾਹਮਣੇ ਅਸੀਂ ਰੂਬਰੂ ਕਰ।
ਅ, ਇੱਕ ਵਿਧਾਨ ਸਭਾ 'ਚ ਮੁੱਦਾ ਉੱਠਿਆ ਸੀ ਕਿ ਅਫੀਮ ਦੀ ਖੇਤੀ ਖੋਲ੍ਹੀ ਜਾਵੇ, ਕੀ ਸਮਰਥਨ ਕਰਦੇ ਹੋ, ਠੀਕ ਹੈ ਜਾਂ ਗਲਤ ਹੈ?
ਦੇਖੋ ਜੀ, ਜਿਹੜੀ ਅਫੀਮ ਦੀ ਖੇਤੀ, ਮੈਂ ਇਹਦੇ ਬਾਰੇ ਤਾਂ ਨਹੀਂ ਕੁਝ ਕਹਿ ਸਕਦਾ, ਕਿਉਂਕਿ ਮੈਨੂੰ ਦੇਖੋ ਨਸ਼ੇ ਦੇ ਤੇ ਪ੍ਰਮੋਟ ਦੇ ਕਾਰਨ ਤੇ ਨਹੀਂ, ਅਸੀਂ ਅਸੀਂ ਤਾਂ ਕਹਿੰਦੇ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ, ਨਸ਼ਾ ਮੁਕਤ ਦੇਸ਼ ਹੋਣਾ ਚਾਹੀਦਾ। ਜੇ ਇਦਾਂ ਦੀਆਂ ਗੱਲਾਂ ਕਰ ਰਹੇ ਉਹ ਲੋਕ ਜਾਣਦੇ ਹੋ। ਦੇਖੋ ਅਸੀਂ ਤਾਂ ਜਿਹੜਾ ਇਦਾਂ ਦੇ ਨਸ਼ੇ ਦਾ ਸੇਵਨ ਤਾਂ ਨਾ ਕੀਤਾ ਆ, ਨਾ ਅਸੀਂ ਕਵਾਂਗੇ। ਅਸੀਂ ਤਾਂ ਚਾਹੁੰਦੇ ਆ ਵੀ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਪੰਜਾਬ ਹੋਵੇ।
ਅ, ਧੰਨਵਾਦ ਜੀ। ਤੇ ਨਾਲ ਜਨਰਲ ਸੈਕਟਰੀ ਜੀ ਹੈ ਮਸੀਹ ਜੀ। ਅ, ਸਰ, ਕੀ ਕਹਿਣਾ ਚਾਹਦੇ ਹੋ, ਪਾਰਟੀ ਦਾ ਗਠਨ ਹੋ ਚੁੱਕਿਆ ਹੈ ਤੇ ਮੁੱਦੇ ਕਿਹੜੇ ਹੋਣਗੇ?
ਮੈਂ ਤਾਂ ਪਹਿਲਾਂ ਸਮੁੱਚੇ ਹੀ ਪੰਜਾਬ ਵਾਸੀਆਂ ਨੂੰ ਇਸ ਜੋ ਨਵ ਗਠਿਤ ਪਾਰਟੀ ਆ, ਨੈਸ਼ਨਲ ਲੋਕ ਸੇਵਾ ਪਾਰਟੀ ਜਿਹੜੀ ਆ, ਉਹਦੇ ਪੰਜਾਬੀਆਂ ਨੂੰ, ਖਾਸ ਕਰਕੇ ਮੁਸਲਮਾਨ, ਸਿੱਖ, ਹਿੰਦੂ ਔਰ ਕ੍ਰਿਸਚਨ ਭਾਈਚਾਰੇ ਨੂੰ ਵਧਾਈ ਦੇਣਾ ਵਾ ਕਿ ਇੱਕ ਪਾਰਟੀ ਦਾ ਆਗਾਜ਼ ਕੀਤਾ ਗਿਆ ਵਾ, ਕਿਉਂਕਿ ਜੋ ਪੰਜਾਬ ਦੇ ਅੰਦਰ ਜੋ ਬਹੁਤ ਜ਼ਿਆਦਾ ਗੰਦ ਪੈ ਚੁੱਕਾ ਵਾ, ਤੁਸੀਂ ਦੇਖਿਆ ਵਾ, ਸਾਡੇ ਪ੍ਰਧਾਨ ਜੀ ਵੀ ਗੱਲ ਕਰਕੇ ਗਏ ਆ, ਸੁਰਜੀਤ ਥਾਪਰ ਜੀ, ਜਿਹੜੇ ਨਵ ਨਿਯੁਕਤ ਪ੍ਰਧਾਨ ਆ, ਜਿਨ੍ਹਾਂ ਨੂੰ ਸਾਰਿਆਂ ਨੇ ਜੋ ਚੁਣਿਆ ਵਾ। ਔਰ ਸਾਡੇ ਮੁੱਦੇ ਇਹੋ ਹੀ ਆ। ਮੈਂ ਤੇ ਇਹੋ ਬੇਨਤੀ ਕਰਾਂਗਾ, ਜਿਹੜੇ ਸਾਡੇ ਦਲਿਤ ਭਾਈਚਾਰੇ ਦੇ, ਬੈਕਵਰਡ ਭਾਈਚਾਰੇ ਦੇ ਜਾਂ ਗਰੀਬ ਵਰਗ ਦੇ, ਦੂਸਰੀਆਂ ਪਾਰਟੀਆਂ 'ਚ ਕ੍ਰਿਸਚਨ ਭਾਈਚਾਰੇ ਦੇ ਜਿਹੜੇ ਆਗੂ ਕੰਮ ਕਰ ਰਹੇ ਆ, ਜੋ ਮਾਣ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਉਹ ਇਹਨਾਂ ਰਵਾਇਤੀ ਪਾਰਟੀਆਂ ਨੇ ਨਹੀਂ ਦਿੱਤਾ। ਤੇ ਇਸ ਕਰਕੇ ਮੇਰੀ ਉਹਨਾਂ ਨੂੰ ਅਪੀਲ ਆ ਵੀ ਉਹਨਾਂ ਦਾ ਆਪਣਾ ਘਰ ਤਿਆਰ ਹੋ ਗਿਆ, ਝੰਡਾ ਡੰਡਾ ਜਿਹੜਾ ਵਾ ਆਪਣਾ ਉਹ ਤਿਆਰ ਹੋ ਗਿਆ ਵਾ, ਤੋਂ ਆ ਕੇ ਆਪਣੀ ਜੰਗ ਉਹ ਆਪ ਲੜਨ, ਕਿਉਂਕਿ ਉਹ ਸਾਡੀ ਲੜਾਈ ਨਹੀਂ ਆ, ਇਹ ਉਹਨਾਂ ਦੀ ਲੜਾਈ ਆ, ਸਮੁੱਚੇ ਪੰਜਾਬ ਦੇ ਵਾਸੀਆਂ ਦੀ ਲੜਾਈ ਆ। ਔਰ ਜੋ ਪੰਜਾਬ ਦੇ ਮੁੱਦੇ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਜਿੰਨੀਆਂ ਵੀ ਪਾਰਟੀਆਂ ਨੇ ਅੱਜ ਤੱਕ ਸੱਤਾ ਦਾ ਆਨੰਦ ਭੋਗਿਆ ਵਾ, ਉਹਨਾਂ ਨੇ ਖਾਸ ਕਰਕੇ ਮਸੀਹ ਭਾਈਚਾਰੇ ਦਾ ਸ਼ੋਸ਼ਣ ਕੀਤਾ ਵਾ। ਚੁਹੱਤਰ ਪਝੱਤਰ ਸਾਲ ਹੋ ਚੁੱਕੇ ਆ, ਅੱਜ ਤੱਕ ਸਾਡਾ ਮਸੀਹ ਭਾਈਚਾਰੇ ਦਾ ਇਹਨਾਂ ਪਾਰਟੀਆਂ ਨੇ ਕੋਈ ਐਮਐਲਏ, ਕੋਈ ਵਿਧਾਨ ਪ੍ਰੀਸ਼ਦ ਦਾ ਮੈਂਬਰ, ਨਾ ਕੋਈ ਸਾਡਾ ਲੋਕ ਸਭਾ ਦਾ ਮੈਂਬਰ, ਨਾ ਕੋਈ ਰਾਜ ਸਭਾ ਦੇ ਭੇਜ ਸਕਿਆ। ਹਮੇਸ਼ਾ ਹੀ ਲੱਖਾਂ ਦੀ ਗਿਣਤੀ ਵਾਲਾ ਜਿਹੜਾ ਪੰਜਾਬ ਦੇ ਵਿੱਚ ਮਸੀਹ ਭਾਈਚਾਰਾ ਵਾ, ਖਾਸ ਕਰਕੇ ਜਿਵੇਂ ਗੁਰਦਾਸਪੁਰ ਲਾ ਲਈਏ, ਲੱਖਾਂ ਦੀ ਜਿਹੜਾ ਵਾ ਕਿ ਛੇ ਸੱਤ ਲੱਖ ਦੇ, ਸੱਤ ਲੱਖ ਦੇ ਕਰੀਬ ਸਾਡੀ ਉੱਥੇ ਭਾਈਚਾਰੇ ਦੀ ਵੋਟ ਆ। ਹਮੇਸ਼ਾ ਹੀ ਵੋਟ ਬੈਂਕ ਵਜੋਂ ਇਸਤੇਮਾਲ ਕੀਤਾ ਵਾ, ਪਰ ਸਾਡਾ ਹੁਣ ਭਾਈਚਾਰਾ ਜਾਗਰਿਤ ਹੋ ਗਿਆ। ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਇਸ ਪਾਰਟੀ ਦੇ ਜਿਹੜੀ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਬੈਨਰ ਹੇਠ ਜਿਹੜਾ ਆਪਣੇ ਉਮੀਦਵਾਰਾਂ ਨੂੰ ਤੇਰਾਂ ਦੇ ਤੇਰਾਂ ਖੜੇ ਕਰਕੇ ਔਰ ਪੰਜਾਬ ਤੇ ਇੱਕ ਵੱਡੀ ਜਿੱਤ ਪ੍ਰਾਪਤ ਕਰਾਂਗੇ, ਔਰ ਇਹਦੇ ਨਾਲ ਹੀ ਨਾਲ ਦੂਜੇ ਸੂਬਿਆਂ ਦਾ ਵੀ ਜਿਹੜਾ ਵਾ ਅਸੀਂ ਉਹ ਜਿਹੜਾ ਵਾ ਇਹਦਾ ਆਗਾਜ਼ ਕਰਾਂਗੇ ਜਿਹੜਾ ਲੋਕ ਸਭਾ ਦੇ।
ਸੈਕਟਰੀ ਸਾਹਿਬ, ਆਖਰੀ ਸਵਾਲ ਹੈ, ਤੇਰਾਂ ਚੋਂ ਕਿੰਨੀਆਂ ਸੀਟਾਂ ਜਿੱਤ ਸਕਦੇ ਹੋ ਤੁਸੀਂ, ਕੀ ਲੱਗਦਾ?
ਦੇਖੋ ਜੀ, ਤੇਰਾਂ ਦੀਆਂ ਤੇਰਾਂ ਹੀ ਜਿੱਤ ਸਕਦੇ ਆ, ਕਿਉਂਕਿ ਭਾਈਚਾਰਾ ਜਾਗਰਿਤ ਹੋ ਚੁੱਕਾ ਵਾ। ਧੱਕਾ ਹੀ ਇੰਨਾ ਵਾ ਪੰਜਾਬ ਅੰਦਰ। ਅੱਜ ਦੇਖ ਲਓ, ਜਿਹੜੇ ਮਰਜ਼ੀ ਤੁਸੀਂ ਮਸਲਾ ਉਠਾ ਲਓ, ਹਰ ਮਸਲੇ 'ਚ ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾ ਰਹੀ ਆ, ਨਸ਼ਾ ਕਿੰਨਾ ਜਿਹੜਾ ਵਾ ਉਹ ਕਿੱਦਾਂ ਸਿਖਰਾਂ ਤੇ ਚੱਲ ਰਿਹਾ ਵਾ, ਰੋਜ਼ ਜਿਹੜੇ ਟੀਕੇ ਲਾ ਲਾ ਆ ਚਿੱਟੇ ਵਾਲਾ ਲੋਕ ਮਰ ਰਹੇ ਆ ਸਰੇਆਮ, ਪਤੀ ਜਿਹੜੇ ਸੁਹਾਗ ਉਜੜਦੇ ਪਏ ਆ, ਮਾਵਾਂ ਦੇ ਪੁੱਤ ਜਿਹੜੇ ਆ ਉਹਨਾਂ ਦੀ ਕੁੱਖਾਂ ਖਾਲੀ ਹੋ ਰਹੀਆਂ ਵਾ। ਇੱਥੇ ਬਸ ਨਹੀਂ, ਆਏ ਦਿਨ ਜਿਹੜਾ ਵਾ ਸੜਕਾਂ ਤੇ ਸਰੇਆਮ ਐਨਕਾਊਂਟਰ ਹੋ ਰਹੇ ਆ, ਕਤਲੇਆਮ ਹੋ ਰਹੀ ਆ। ਇੱਥੇ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜੇ ਲੋਕ ਆ ਕਿਉਂ ਬਾਹਰ ਨੂੰ ਭੱਜ ਰਹੇ ਆ? ਇੰਡਸਟਰੀ ਇੱਥੋਂ ਚਲੇ ਗਈ ਆ, ਨੌਜਵਾਨ ਪੀੜ੍ਹੀ ਬਾਹਰ ਨੂੰ ਭੱਜ ਰਹੀ, ਉਹਨਾਂ ਨੂੰ ਆਪਣਾ ਭਵਿੱਖ ਨਹੀਂ ਨਜ਼ਰ ਆ ਰਿਹਾ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਸਾਡੀ ਪਾਰਟੀ ਨੇ ਜੋ ਇਹ ਫੈਸਲਾ ਕੀਤਾ ਵਾ, ਤੇਰਾਂ ਦੇ ਤੇਰਾਂ ਉਮੀਦਵਾਰ ਖੜੇ ਕਰਾਂਗੇ ਔਰ ਹਰ ਭਾਈਚਾਰੇ ਦੇ ਲੋਕਾਂ ਨੂੰ ਜਿਹੜੀ ਇਹਦੀ ਜਿਹੜੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਜਾਵੇਗਾ।
ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖ ਰਹੇ ਹੋ? ਆਖਰੀ ਸਵਾਲ ਹੈ।
ਮੁਕਾਬਲਾ ਜਿਹੜੇ ਪਾਰਟੀਆਂ ਤੁਸੀਂ ਦੇਖ ਲਓ ਜੋ ਕਰ ਰਹੀਆਂ ਵਾ, ਸਾਨੂੰ ਤਾਂ ਕਿਸੇ ਨਾਲ ਕੋਈ ਮੁਕਾਬਲਾ ਅਜੇ ਲੱਗਦਾ ਹੀ ਨਹੀਂ ਆ, ਕਿਉਂਕਿ ਇਹ ਜਿਹੜੀ ਆ ਇਹ ਸਰਵ ਸਮਾਜ ਦੀ ਗੱਲ ਹੋਣੀ ਆ, ਕਿਸੇ ਇੱਕ ਭਾਈਚਾਰੇ ਦੇ ਇੱਕ ਫਿਰਕੇ ਦੀ ਗੱਲ ਨਹੀਂ ਹੋਣੀ। ਸਰਵ ਸਮਾਜ ਦੇ ਵਾਸਤੇ ਜਿਹੜਾ ਵਾ ਇਹ ਲੋਕ ਸੇਵਾ ਦੀ ਜਿਹੜੀ ਗੱਲ ਕਰ ਗਏ ਆ ਪ੍ਰਧਾਨ ਜੀ, ਉਹਦੇ ਕਰਕੇ ਜਿਹੜੀ ਇਹ ਪਾਰਟੀ ਜਿਹੜੀ ਨੈਸ਼ਨਲ ਲੋਕ ਸੇਵਾ ਪਾਰਟੀ ਬਣਾਈ ਗਈ ਆ। ਔਰ ਜਿਹੜਾ ਵਾ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਆ, ਕਿਉਂਕਿ ਜਿਹੜਾ ਬੈਕਵਰਡ ਭਾਈਚਾਰਾ ਵਾ, ਮਾਈਨੋਰਿਟੀ ਆ, ਐਸਸੀ ਭਾਈਚਾਰਾ ਵਾ ਜਾਂ ਸਾਡਾ ਜਨਰਲ ਸਮਾਜ ਆ, ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਵਾ। ਇਸ ਕਰਕੇ ਜਿਹੜਾ ਵਾ ਉਹ ਸਾਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਜਿਹੜੀਆਂ ਸਾਨੂੰ ਲੋਕ ਸਭਾ ਦੇ ਵਿੱਚ ਭੇਜਣਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਹੀ ਵੱਡੇ ਲੈਵਲ ਤੇ ਵਿਧਾਨ ਸਭਾ ਦੀ ਜਿਹੜੀ ਆ ਇਲੈਕਸ਼ਨਾਂ ਜਿੱਤ ਕੇ ਦੋ ਹਜ਼ਾਰ ਜਿਹੜੀ ਸਤਾਈ ਦੀ ਗੱਲ ਵੀ ਆ, ਆਪਾਂ ਇਸ ਪੰਜਾਬ ਦੇ ਵਿੱਚ ਜਿਹੜਾ ਵਾ ਇਸ ਪਾਰਟੀ ਦਾ ਰਾਜ ਭਾਗ ਲੈ ਕੇ ਆਵਾਂਗੇ ਔਰ ਆਪਣੇ ਲੋਕਾਂ ਨੂੰ ਜਿਹੜਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜੋ ਪਛੜਿਆ ਪਿਆ ਵਾ, ਉਹਨੂੰ ਅੱਗੇ ਲੈ ਕੇ ਆਵਾਂਗੇ।
ਧੰਨਵਾਦ ਜੀ। ਇਹ ਸਨ ਸੈਕਟਰੀ ਸਾਹਿਬ ਤੇ ਪ੍ਰਧਾਨ ਜੀ, ਇਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਨਵੀਂ ਪਾਰਟੀ ਦਾ ਗਠਨ ਵੀ ਕਰ ਦਿੱਤਾ ਗਿਆ ਹੈ ਤੇ ਅੱਜ ਹਜ਼ਾਰਾਂ ਦਾ ਇਕੱਠ ਵੀ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਇਹਨਾਂ ਵੱਲੋਂ ਦਾਅਵਾ ਵੀ ਕੀਤਾ ਗਿਆ ਹੈ ਕਿ ਕਈ ਵਿਧਾਇਕ ਅਤੇ ਕਈ ਸਾਂਸਦ ਇਹਨਾਂ ਦੇ ਸੰਪਰਕ ਵਿੱਚ ਵੀ ਨੇ ਅਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕ੍ਰਿਸਚਨ ਭਾਈਚਾਰਾ ਕਿੰਨੀਆਂ ਸੀਟਾਂ ਦੇ ਚੋਣ ਲੜਦਾ ਹੈ ਤੇ ਕਿੰਨੀ ਸੀਟਾਂ ਜਿੱਤਦਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI.